ਦੋਸਤੋ, ਪਿਛਲੇ ਕੁਝ ਦਿਨਾਂ ਤੋਂ ਤੁਸੀਂ ਦੇਖ ਰਹੇ ਹੋ, ਸਾਰੇ ਦਾ ਸਾਰਾ ਸਰਕਾਰੀ ਤੰਤਰ, ਬੀਜੇਪੀ ਦਾ, RSS ਦਾ ਜਿਹੜਾ IT cell ਹੈ ਜਾਂ ਜਿੰਨਾ ਵੀ ਵਿਕਾਊ ਮੀਡੀਆ ਹੈ, ਉਹ ਇਸ ਗੱਲ ਦੇ ਉੱਤੇ ਦੁਹਾਈ ਪਿੱਟਣ ਤੇ ਲੱਗਿਆ ਹੋਇਆ ਹੈ ਕਿ ਮੋਰਚਾ ਤਾਂ ਜੀ ਫੇਲ ਹੋ ਗਿਆ, ਮੋਰਚਾ ਤਾਂ ਖਤਮ ਹੋ ਗਿਆ, ਮੋਰਚਾ ਤਾਂ ਕਮਜ਼ੋਰ ਪੈ ਗਿਆ। ਆਹ ਨਿਗਾਹ ਮਾਰਨ ਵਾਲੀ ਗੱਲ ਆ, ਆ ਸੰਗਰੂਰ ਡਿਸਟ੍ਰਿਕਟ ਦਾ ਪਿੰਡ ਹੈ ਕਾਕੜਾ ਔਰ ਉਧਰਲੇ ਪਾਸੇ ਬਠਿੰਡਾ ਡਿਸਟ੍ਰਿਕਟ ਦਾ ਪਿੰਡ ਹੈ ਔਰ ਇਹ ਦੋਨੋਂ ਪਿੰਡ ਮਗਰਲੇ ਪਾਸੇ ਵੀ ਅਸੀਂ ਇੱਕ ਦੇਖ ਕੇ ਆਏ ਆ, ਸਾਡੇ ਕਿਸਾਨਾਂ ਨੇ ਇੱਥੇ ਪੱਕੇ ਮੋਰਚੇ ਲਾ ਕੇ ਪੱਕੇ ਮਕਾਨ ਬਣਾਉਣ ਦੀ ਤਿਆਰੀ ਕਰ ਲਈ ਹੈ। ਸੋ ਇਹ ਭੁਲੇਖੇ 'ਚ ਨਾ ਰਹੇ ਸਰਕਾਰ ਤੇ ਮੀਡੀਆ। ਅਸੀਂ ਮੀਡੀਆ ਨੂੰ ਬੇਨਤੀ ਕਰਦੇ ਹਾਂ, ਤੁਸੀਂ ਲੋਕਤੰਤਰ ਦਾ ਚੌਥਾ ਵੱਡਾ ਥੰਮ ਹੋ, ਸੱਚ ਦਿਖਾਓ, ਸੱਚਾਈ ਦਿਖਾਓ, ਲੋਕਾਂ ਦੇ ਵਿੱਚ ਸੱਚ ਜਾਵੇ, ਲੋਕਾਂ ਨੂੰ ਪਤਾ ਲੱਗੇ। ਸੋ ਪੰਜਾਬ ਦੇ ਮੀਡੀਆ ਨੂੰ ਮੇਰੀ ਅਪੀਲ ਆ, ਪੰਜਾਬ ਦਾ ਮੀਡੀਆ ਪਹਿਲਾਂ ਦੀ ਤਰ੍ਹਾਂ ਆਪਦਾ ਰੋਲ ਅਦਾ ਕਰੇ, ਮੋਹਰੀ ਹੋ ਕੇ ਰੋਲ ਅਦਾ ਕਰੀਏ ਆਪਾਂ। ਇਹ ਮੋਰਚਾ ਚੜ੍ਹਦੀ ਕਲਾ ਚ ਹੈ, ਚੜ੍ਹਦੀ ਕਲਾ ਹੀ ਇਹਦੀ ਲੋਕਾਂ ਦੇ ਸਾਹਮਣੇ ਤਸਵੀਰ ਜਾਣੀ ਚਾਹੀਦੀ ਹੈ। ਇਸ ਮੋਰਚੇ ਦੇ ਵਿੱਚ ਜਿਵੇਂ ਲਗਾਤਾਰ ਪਿਛਲੇ ਸਮੇਂ ਤੋਂ ਇਹ ਪ੍ਰਚਾਰ ਕੀਤਾ ਜਾਂਦਾ ਰਿਹਾ ਕਿ ਇਕੱਲੇ ਪੰਜਾਬ ਵਾਲੇ ਬੈਠੇ ਨੇ, ਖਾਲਿਸਤਾਨੀ ਬੈਠੇ ਨੇ, ਉਹ ਬੈਠੇ ਨੇ, ਆਹ ਬੈਠੇ ਨੇ। ਪਿੱਛੇ ਮਗਰਲੇ ਪਾਸੇ ਦੇਖਣ ਵਾਲਾ ਹੈ, ਕਿੰਨੀ ਵੱਡੀ ਪੱਧਰ ਦੇ ਉੱਤੇ ਹਰਿਆਣੇ ਦੇ ਕਿਸਾਨਾਂ ਨੇ ਆ ਕੇ ਇੱਥੇ ਤੰਬੂ ਲਾ ਕੇ ਵਿੱਚ ਬੈਠੇ ਨੇ। ਤੀਹ ਦੇ ਕਰੀਬ ਟਰਾਲੀਆਂ ਆ ਚੁੱਕੀਆਂ ਨੇ ਹਰਿਆਣੇ ਖੇਤਰ ਤੋਂ। ਸੋ ਕੌਣ ਨੇ? ਹਰਿਆਣੇ ਦੇ ਵੀ ਤਾਂ ਕਿਸਾਨ ਵਿੱਚ ਬੈਠੇ ਨੇ ਸਾਡੇ। ਸੋ ਇਸ ਕਰਕੇ ਇਹ ਮੋਰਚਾ ਕੇਵਲ ਪੰਜਾਬ ਦਾ ਨਹੀਂ ਹੈ। ਪਿੱਛੇ ਜਦੋਂ ਆਪਾਂ ਰੇਲਾਂ ਰੋਕੀਆਂ ਨੇ, ਉਸ ਵੇਲੇ ਕਰਨਾਟਕਾ, ਕੇਰਲਾ, ਤਾਮਿਲਨਾਡੂ, ਉੜੀਸਾ, ਬਿਹਾਰ, ਯੂਪੀ, ਰਾਜਸਥਾਨ, ਹਰਿਆਣਾ, ਸਾਰੀਆਂ ਸਟੇਟਾਂ ਦੇ ਵਿੱਚ ਰੇਲ ਰੁਕੀ, ਤੁਹਾਡੇ ਸਾਹਮਣੇ ਰੁਕੀ ਹੈ, ਸਾਰੀ ਦੁਨੀਆ ਨੇ ਦੇਖੀ ਹੈ, ਪ੍ਰੈਸ ਨੇ ਦੇਖੀ ਹੈ। ਸੋ ਇਸ ਕਰਕੇ ਅੰਦੋਲਨ ਚੜ੍ਹਦੀ ਕਲਾ ਚ ਆ, ਵਾਹਿਗੁਰੂ ਕਿਰਪਾ ਕਰੇ, ਗੁਰੂ ਨਾਨਕ ਦੀ ਰਹਿਮਤ ਹੈ, ਮੈਂ ਤਾਂ ਇਹ ਕਹੂੰਗਾ, ਜਾਂ ਸਰਕਾਰ ਦੀ ਬੁੱਧੀਹੀਨਤਾ ਕਿ ਜਿਹੜਾ ਇਸ ਇਸ ਮੋਰਚੇ ਦਾ ਕਿਸਾਨਾਂ ਦੀਆਂ ਮੰਗਾਂ ਨਾ ਮੰਨ ਕੇ ਮੋਰਚੇ ਨੂੰ ਲੰਮਾ ਆਪਦੀ ਚਾਲ ਨਾਲ ਖਿੱਚਣ ਦਾ ਜਿਹੜਾ ਯਤਨ ਕੀਤਾ, ਉਹ ਇੱਕ ਬਹੁਤ ਵੱਡੀ ਕੁਤਾਹੀ ਹੋਈ ਹੈ ਸਰਕਾਰ ਤੋਂ। ਅਗਰ ਇਸ ਮੋਰਚੇ ਨੂੰ ਸਰਕਾਰ ਸਮੇਂ ਸਿਰ ਨਿਪੇਟ ਨਿਪਟਾ ਜਾਂਦੀ, ਮੰਗਾਂ ਮੰਨ ਲੈਂਦੀ, ਤਾਂ ਲੋਕ ਵੀ ਆਪਦਾ ਘਰੇ ਜਾ ਕੇ ਕੰਮ ਕਰਦੇ। ਲੇਕਿਨ ਅੱਜ ਮਜਬੂਰੀ ਵਸ ਲੋਕਾਂ ਨੂੰ ਮੋਰਚੇ 'ਚ ਬੈਠਣਾ ਪੈ ਰਿਹਾ। ਲੇਕਿਨ ਇਹ ਜ਼ਰੂਰ ਹੈ ਕਿ ਅੱਜ ਕਿਸਾਨਾਂ ਦੀਆਂ ਮੰਗਾਂ, ਕਿਸਾਨਾਂ ਦੇ ਮੁੱਦੇ, ਕਿਸਾਨਾਂ ਦੇ ਮਸਲੇ ਹਰ ਇੱਕ ਪੋਲੀਟੀਕਲ ਪਾਰਟੀ ਦੇ ਏਜੰਡੇ ਤੇ ਆਉਣਗੇ ਔਰ ਉਸ ਤੋਂ ਬਾਅਦ ਇਹ ਮੁੱਦੇ ਮਸਲੇ ਸਾਡੇ ਡਿਬੇਟਾਂ ਦਾ ਹਿੱਸਾ ਬਣਨਗੇ, ਜਿੱਥੇ ਜਾ ਕੇ ਸਾਨੂੰ ਐਡੇ ਵੱਡੇ ਪਲੇਟਫਾਰਮ ਦੇ ਉੱਤੇ ਕਿਸਾਨਾਂ ਦਾ ਸਹੀ ਸੱਚ, ਸਹੀ ਤਸਵੀਰ, ਸਹੀ ਪਿਕਚਰ ਰੱਖਣ ਦਾ ਮੌਕਾ ਮਿਲੂ। ਮੈਂ ਸਮਝਦਾ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਹੈ ਕੋਈ, ਇਹ ਉਹਦੀ ਮਰਜ਼ੀ ਹੈ। ਉਹਨੇ ਜਾਣਿਆ, ਸ਼ਾਇਦ ਸ਼ਾਇਦ ਉਹਨੂੰ ਲੱਗਿਆ ਕਿ ਇੱਕ ਸਦੀ, ਪੌਣੀ ਸਦੀ ਬੀਤ ਗਈ ਹੈ ਇਹਨਾਂ ਲੋਕਾਂ ਨੂੰ ਲੁੱਟੀ ਦੇ ਜਾ ਰਿਆਂ ਨੂੰ, ਜਿਨ੍ਹਾਂ ਲੋਕਾਂ ਦੀ ਕਮਾਈ ਨੂੰ ਲੁੱਟ ਰਹੀਆਂ ਸਰਕਾਰਾਂ। ਅੱਜ ਹੋ ਸਕਦਾ ਗੁਰੂ ਨਾਨਕ ਪਾਤਸ਼ਾਹ ਇਸ ਮੋਰਚੇ ਦੇ ਜ਼ਰੀਏ ਇਸ ਕਿਸਾਨੀ ਦਾ ਮੁੱਦਿਆਂ ਨੂੰ ਉਭਾਰ ਕੇ ਨੈਸ਼ਨਲ ਲੈਵਲ ਤੇ ਲਿਜਾਣਾ ਚਾਹੁੰਦੇ ਹੋਣ, ਤਾਂ ਹੀ ਜਾ ਕੇ ਇਹ ਸਰਕਾਰਾਂ ਤੋਂ ਫੈਸਲਾ ਨਹੀਂ ਦੇ ਸਕੀਆਂ, ਕਿਸਾਨਾਂ ਦੀਆਂ ਮਸਲੇ ਨਹੀਂ ਹੱਲ ਕਰ ਸਕੇ। ਹੈਂਕੜਬਾਜੀ ਸੀ ਸਰਕਾਰ ਦੀ, ਈਗੋ ਸੀ ਸਰਕਾਰ ਦੀ, ਲੇਕਿਨ ਉਹੀ ਈਗੋ ਹੁਣ ਸਰਕਾਰ ਦੇ ਆਉਣ ਵਾਲੇ ਦਿਨਾਂ ਦੇ ਵਿੱਚ ਜੋੜਾਂ 'ਚ ਬੈਠਣ ਦਾ ਕੰਮ ਵੀ ਕਰੂਗੀ। ਸੋ ਮੋਰਚਾ ਚੜ੍ਹਦੀ ਕਲਾ ਤਾਂ ਮੈਂ ਫੇਰ ਦਿਖਾ ਦਿਆਂ, ਲੋਕ ਵੱਡੀ ਪੱਧਰ ਦੇ ਉੱਤੇ ਇੱਥੇ ਘਰ ਪਾ ਕੇ, ਘਰ ਮਕਾਨ ਬਣਾ ਕੇ, ਪੱਕੇ ਮਕਾਨ ਬਣਾ ਕੇ, ਏਸੀ ਵਗੈਰਾ ਦੇ ਪ੍ਰਬੰਧ ਕਰਕੇ, ਕੂਲਰਾਂ ਵਗੈਰਾ ਦੇ ਪ੍ਰਬੰਧ ਕਰਕੇ ਇੱਥੇ ਆ ਚੁੱਕੇ ਨੇ। ਮੋਰਚਾ ਚੜ੍ਹਦੀ ਕਲਾ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।